ਅਦਾਰਾ Ajit ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਲੋਕਾਂ ਦੀ ਮਦਦ ਦੇ ਲਈ ਹੱਥ ਜਿਹੜਾ ਅੱਗੇ ਵਧਾਇਆ ਗਿਆ, ਉਸ ਦੀ ਲੜੀ ਦੇ ਤਹਿਤ ਅੱਜ ਫਾਜ਼ਿਲਕਾ ਦੇ ਅੰਦਰ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਅੰਦਰ ਜਿਹੜਾ ਹੈ ਸੀਮਟ ਤੇ ਜਿਹੜੀ ਹੈ ਫੀਡ ਪਹੁੰਚਾਈ ਜਾ ਰਹੀ ਹੈ। ਅ, ਤਸਵੀਰਾਂ ਦੇਖ ਸਕਦੇ ਹੋ, ਇਹ ਫਾਜ਼ਿਲਕਾ ਦੀਆਂ ਤਸਵੀਰਾਂ ਨੇ ਜਿੱਥੇ ਇਹ ਅਦਾਰਾ Ajit ਵੱਲੋਂ ਜਿਹੜੀ ਮਦਦ ਪਹੁੰਚੀ ਹੈ ਤੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਲੋਕਾਂ ਨੂੰ ਜਿਹੜੀ ਇਹ ਮਦਦ ਦਿੱਤੀ ਜਾ ਰਹੀ ਹੈ। ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਆਗੂ ਨੇ, ਉਹ ਅਦਾਰਾ Ajit ਦੇ ਇਸ ਮੁਹਿੰਮ ਦੇ ਨਾਲ ਜੁੜੇ ਨੇ ਤੇ ਲੋਕਾਂ ਦੀ ਮਦਦ ਦੇ ਲਈ ਜਿਹੜਾ ਹੱਥ ਅੱਗੇ ਵਧਾਇਆ ਹੈ, ਉਸ ਦੀ ਲੜੀ ਦੇ ਤਹਿਤ ਅੱਜ ਜਿਹੜਾ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਅੰਦਰ ਇਹ ਜਿਹੜੀ ਮਦਦ ਭੇਜੀ ਜਾ ਰਹੀ ਹੈ। ਇਹ ਫੀਡ ਦੇ ਗੱਟੇ ਨੇ ਜੋ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਅੰਦਰ ਜਿਹੜੇ ਪੀੜਤ ਲੋਕ ਨੇ ਉਹਨਾਂ ਤੱਕ ਇਹ ਪਹੁੰਚਾਈ ਜਾਏਗੀ। ਇਹਨਾਂ ਨੂੰ ਲੈਣ ਦੇ ਲਈ ਜਿਹੜਾ ਹੈ ਪਿੰਡ ਦੇ ਲੋਕ ਜਿਹੜੇ ਨੇ ਇੱਥੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਲੋਕ ਜਿਹੜੇ ਇੱਥੇ ਪਹੁੰਚੇ ਨੇ। ਇਹ ਸਰਦਾਰ ਦਵਿੰਦਰਪਾਲ ਸਿੰਘ ਜੋ ਕਿ ਫਾਜ਼ਿਲਕਾ ਉਪ ਦਫ਼ਤਰ ਦੇ ਇੰਚਾਰਜ ਨੇ, ਨਾਲ ਹੀ ਫਿਰੋਜ਼ਪੁਰ ਦੇ ਜ- ਜਿਹੜੇ ਇੰਚਾਰਜ ਨੇ ਉਹ ਮੌਜੂਦ ਨੇ, ਜਿਨ੍ਹਾਂ ਵੱਲੋਂ ਇਹ ਮਦਦ ਜਿਹੜੀ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਅੰਦਰ ਭੇਜੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੀ ਮੁਹਿੰਮ ਹੈ, ਕਿੰਨੀ ਕੁ ਮਦਦ ਜਿਹੜੀ ਹੈ ਸਰਹੱਦੀ ਖੇਤਰ ਦੇ ਲੋਕਾਂ ਤੱਕ ਪਹੁੰਚ ਚੁੱਕੀ ਹੈ ਜੀ?
ਅਦਾਰਾ Ajit ਵੱਲੋਂ ਸਾਡੇ ਸਤਿਕਾਰਯੋਗ ਡਾਕਟਰ ਬਰਜਿੰਦਰ ਸਿੰਘ ਹਮਦਰਦ ਹੋਰਾਂ ਦੀ ਸੁਚੱਜੀ ਪੰਜਾਬੀ ਪ੍ਰਤੀ ਸੋਚ ਕਿ ਜਦ Punjab ਦੇ ਅੰਦਰ ਹੜ੍ਹ ਆਏ ਤਾਂ ਉਹਨਾਂ ਨੇ ਸਰਹੱਦੀ ਖੇਤਰ ਦੇ ਲੋਕਾਂ ਦੀ ਬਾਂਹ ਫੜਨ ਵਾਸਤੇ ਪੰਜਾਬੀਆਂ ਨੂੰ ਅਪੀਲ ਕੀਤੀ, ਬੇਨਤੀ ਕੀਤੀ ਕਿ ਤੁਸੀਂ ਕਿ ਆਪਾਂ ਇਹਨਾਂ ਦੀ ਮਦਦ ਕਰਨੀ ਹੈ ਤੇ ਉਹਦੇ ਵਿੱਚ ਸਹਿਯੋਗ ਦਿਓ। ਤਾਂ ਉਸ ਸਹਿਯੋਗ ਦੇ Ajit Ajit ਸਮਾਚਾਰ ਰਿਲੀਫ ਫੰਡ ਦੇ ਵਿੱਚ ਪੰਜਾਬੀਆਂ ਨੇ ਬੜਾ ਵੱਡਾ ਯੋਗਦਾਨ ਪਾਇਆ, ਜਿਸ ਤਹਿਤ Punjab ਦੇ ਜਿਹੜੇ ਸਰਹੱਦੀ ਖੇਤਰ ਦੇ ਜ਼ਿਲ੍ਹੇ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਸਨ, ਉਹਨਾਂ ਤੱਕ ਉਹ ਇੱਕ ਇੱਕ ਪੈਸਾ ਉਹਨਾਂ ਲੋਕਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਤੇ ਫਾਜ਼ਿਲਕਾ ਜ਼ਿਲ੍ਹੇ ਦੇ ਅੰਦਰ, ਖਾਸ ਕਰਕੇ ਫਾਜ਼ਿਲਕਾ ਸਰਹੱਦੀ ਤੇ ਕੋਈ ਬਾਰਾਂ ਤੇਰਾਂ ਪਿੰਡਾਂ ਦੇ ਅੰਦਰ ਲੋਕ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਉਹਨਾਂ ਨੂੰ ਮਕਾਨਾਂ ਵਾਸਤੇ ਸੀਮਟ, ਪਸ਼ੂਆਂ ਵਾਸਤੇ ਫੀਡ ਤੇ ਪਰਿਵਾਰਾਂ ਵਾਸਤੇ ਸਰਦੀਆਂ ਨੇ ਜਿਨ੍ਹਾਂ ਕੋਲ ਘਰ ਜਿਨ੍ਹਾਂ ਦੇ ਨਹੀਂ, ਲੋਕੀ ਠੰਡ ਦੇ ਵਿੱਚ ਨੇ, ਉਹਨਾਂ ਨੂੰ ਕੰਬਲ, ਤੇ ਜੋ ਬੱਚੇ ਗਿਆਰ੍ਹਵੀਂ, ਬਾਰ੍ਹਵੀਂ, ਦਸਵੀਂ ਕਲਾਸ ਦੇ ਨੇ ਸਕੂਲਾਂ ਦੇ ਵਿੱਚ, ਜੋ ਗਰਮ ਕੱਪੜੇ ਨਹੀਂ ਲੈ ਸਕਦੇ, ਉਹਨਾਂ ਨੂੰ ਬੂਟ ਤੇ ਜਰਸੀਆਂ ਉਹ ਮੁਹੱਈਆ ਕਰਵਾਈਆਂ ਜਾ ਰਹੀਆਂ।
ਕਿੰਨੇ ਕੁ ਪਿੰਡਾਂ ਨੂੰ ਹੁਣ ਤੱਕ ਜਿਹੜਾ ਕਵਰ ਕੀਤਾ ਜਾ ਚੁੱਕਿਆ ਹੈ?
ਅਸੀਂ ਤਕਰੀਬਨ ਫਾਜ਼ਿਲਕਾ ਦੇ ਅੱਧੀ ਦਰਜਨ ਤੋਂ ਵੱਧ ਪਿੰਡਾਂ ਨੂੰ ਪ੍ਰਭਾਵ ਕੀਤਾ ਹੈ। ਜਿਸ ਤਰ੍ਹਾਂ ਪਿੰਡ ਸਾਬੂਆਣਾ ਹੈ, ਉੱਥੇ ਲੋਕ ਬੜੇ ਘੱਟ ਪਹੁੰਚੇ, ਸਮਾਜਿਕ ਸੰਸਥਾਵਾਂ ਦੇ ਲੋਕ ਉਹ ਪਿੰਡ ਸਾਈਡ ਤੇ ਸੀ, ਜਿਹਦੇ ਕਰਕੇ ਉਸ ਪਿੰਡ ਦੇ ਵਿੱਚ ਲੋਕ ਅੱਜ ਵੀ ਕਈ ਤਰਪਾਲਾਂ ਲਾ ਕੇ ਬਾਹਰ ਬੈਠੇ ਨੇ। ਇੱਕ ਮਹੀਨਾ ਲੋਕ ਪਿੰਡ ਤੋਂ ਬਾਹਰ ਰਹੇ ਨੇ। ਪਿੰਡ ਦੇ ਕਮਰੇ ਕਮਰੇ, ਰਸੋਈ ਰਸੋਈ ਤੱਕ ਪਾਣੀ ਸੀ। ਉੱਥੇ ਸੀਮਟ ਉਹਨਾਂ ਨੂੰ ਕਿਹਾ ਲੈ ਕੇ ਗਏ ਨੇ ਕਿ ਸੀਮਟ ਉਹਨਾਂ ਦੇ ਘਰ ਦੀ ਮੁਰੰਮਤ ਕਰਨਗੇ, ਪਸ਼ੂਆਂ ਵਾਸਤੇ ਚਾਰਾ ਲੈ ਕੇ ਗਏ ਨੇ, ਡੀਜ਼ਲ ਲੈ ਕੇ ਗਏ ਨੇ, ਜ਼ਮੀਨਾਂ ਸੁਧਾਰਨੀਆਂ ਨੇ ਤੇ ਅਸੀਂ ਪੰਜ ਹਜ਼ਾਰ ਲੀਟਰ ਦੇ ਕਰੀਬ ਡੀਜ਼ਲ ਵੀ ਵੱਖ-ਵੱਖ ਪਿੰਡਾਂ ਦੇ ਵਿੱਚ ਦਿੱਤਾ ਹੈ।
ਜੀ ਇਹ ਹਮੇਸ਼ਾ ਹੀ ਜਿਹੜਾ ਅਦਾਰਾ Ajit ਆਪਣੇ ਪੰਜਾਬੀਆਂ ਦੇ ਨਾਲ ਖੜਾ ਰਿਹਾ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਬੜਾ ਵਧੀਆ ਜੀ, ਬੜਾ ਵਧੀਆ ਉਪਰਾਲਾ ਹੈ ਜੀ।
ਹਾਂ ਬਿਲਕੁਲ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਅਦਾਰਾ Ajit ਜਿਹੜਾ ਪੰਜਾਬੀਆਂ ਦੇ ਨਾਲ ਜਿਹੜਾ ਖੜੋਤਾ ਹੈ ਤੇ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਬੜਾ ਖੁਸ਼ੀ ਤੇ ਮਾਣ ਮਹਿਸੂਸ ਕਰਦਾ ਕਿ ਡਾਕਟਰ ਸਾਧੂ ਸਿੰਘ ਹਮਦਰਦ ਦਾ ਲਾਇਆ ਹੋਇਆ ਬੂਟਾ ਅਦਾਰਾ Ajit, ਜੋ ਕਿ Punjab, ਪੰਜਾਬੀ ਅਤੇ ਪੰਜਾਬੀਅਤ ਦਾ ਮੁਦਈ ਰਿਹਾ, ਤੇ ਹੁਣ ਡਾਕਟਰ ਬਰਜਿੰਦਰ ਸਿੰਘ ਹਮਦਰਦ ਦੀ ਅਗਵਾਈ ਵਿੱਚ ਬੜਾ ਹੀ ਸੁਚੱਜੇ ਢੰਗ ਨਾਲ ਕੰਮ ਕਰ ਰਿਹਾ ਹੈ। ਹਮੇਸ਼ਾ ਹੀ ਜਦੋਂ ਵੀ Punjab ਦੇ ਕੋਈ ਔਕੜ ਆਈ ਹੈ ਤਾਂ ਅਦਾਰਾ Ajit ਨੇ ਹਮੇਸ਼ਾ ਹੀ Punjab ਦੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੋਏ ਹਨ। ਇਸ ਵਾਰ ਵੀ ਬਹੁਤ ਵੱਡੀ ਮੁਸੀਬਤ Punjab ਤੇ ਆਈ, ਇਹਦੇ ਵਿੱਚ ਅਦਾਰਾ Ajit ਨੇ ਬਹੁਤ ਵੱਡਾ ਯੋਗਦਾਨ ਪਾਇਆ, ਜੋ ਕਿ ਪਹਿਲਾਂ ਦਵਿੰਦਰਪਾਲ ਸਿੰਘ ਜੀ ਦੱਸ ਕੇ ਹਟੇ ਹਨ ਕਿ ਇਹਨਾਂ ਨੇ ਸਮੱਗਰੀ ਬਹੁਤ ਵੱਡੇ ਲੈਵਲ ਤੇ ਵੰਡ ਰਹੇ ਹਨ ਤੇ ਅਜੇ ਵੀ ਵੰਡ ਵੰਡਣਗੇ। ਤੇ ਮੈਂ ਬੜਾ ਖੁਸ਼ੀ ਮਹਿਸੂਸ ਕਰਦਾ ਤੇ ਅੱਜ ਮੈਂ ਇਸ ਵਿੱਚ ਸ਼ਾਮਲ ਹੋ ਕੇ ਵੀ ਆਪਣਾ ਮਾਣ ਮਹਿਸੂਸ ਕਰਦਾ ਕਿ ਬਹੁਤ ਵਧੀਆ ਉਪਰਾਲਾ ਹੈ ਤੇ ਮੈਂ ਇਸ ਦੀ ਬਹੁਤ ਹੀ ਸ਼ਲਾਘਾ ਕਰਦਾ।
ਅ, ਬੜੇ ਲੰਬੇ ਟਾਈਮ ਤੋਂ ਤੁਸੀਂ ਵੀ ਅ, ਅਦਾਰਾ Ajit ਦੇ ਨਾਲ ਜੁੜੇ ਹੋ, ਕੀ ਨਾਂ ਹੈ ਤੁਹਾਡਾ ਤੇ ਕਿ- ਕਿੱਦਾਂ ਦੇਖਦੇ ਹੋ ਇਸ ਮੁਹਿੰਮ ਨੂੰ ਸਾਰੇ ਨੂੰ?
ਮੈਂ ਜੇ ਪੁੱਛੋ ਤਾਂ ਬਚਪਨ ਤੋਂ ਹੀ Ajit ਅਖਬਾਰ ਨੂੰ ਪੜ੍ਹਦਾ ਆ ਰਿਹਾ, ਜਦੋਂ ਡਾਕਟਰ ਸਾਧੂ ਸਿੰਘ ਹਮਦਰਦ ਦੀ ਇਹਦੇ ਐਡੀਟਰ ਸੀ, ਫਾਊਂਡਰ ਐਡੀਟਰ, ਤੇ ਹੁਣ ਵੀ ਮੇਰਾ ਇਹ ਅਖਬਾਰ ਪੱਕਾ ਮੇਰੇ ਘਰ ਆਉਂਦਾ ਤੇ ਮੈਂ ਇਹਦਾ ਪੱਕਾ ਪਾਠਕ ਹਾਂ।
ਜੀ।
ਤੇ ਮੈਂ
ਲੰਬੇ ਸਮੇਂ ਤੋਂ ਪਾਠਕ ਰਹੇ ਜੇ, ਕਿਸ ਤਰ੍ਹਾਂ ਦੀ ਮਦਦ ਰਹਿੰਦੀ ਹੈ ਹਰ ਵਾਰ Ajit ਦੀ?
ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਕਿ Ajit ਵੱਲੋਂ ਜਦੋਂ ਵੀ ਕਿਤੇ Punjab ਦੇ ਵਿੱਚ ਕੋਈ ਵੀ ਔਕੜ ਆਈ ਤੇ ਅਦਾਰਾ Ajit ਹੈ ਹਮੇਸ਼ਾ ਹੀ ਪੰਜਾਬੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ।
ਹਾਂ ਬਿਲਕੁਲ। ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕੁ ਲੋੜ ਦੀ ਮ- ਜ਼ਰੂਰਤ ਸੀਗੀ ਅ, ਫਾਜ਼ਿਲਕਾ ਸਰਹੱਦੀ ਇਲਾਕੇ ਦੇ ਅੰਦਰ?
ਸਭ ਤੋਂ ਪਹਿਲੇ ਤਾਂ ਮੈਂ ਅ, Ajit ਪ੍ਰਕਾਸ਼ਨ ਸਮੂਹ ਦੇ ਮੁਖੀ ਡਾਕਟਰ ਬਲਵਿੰਦਰ ਸਿੰਘ ਜੀ ਹਮਦਰਦ ਤੇ ਸਾਰੇ ਹੀ Ajit ਅਖਬਾਰ ਦੇ ਜਿੰਨੀ ਵੀ ਟੀਮ ਹੈ, ਸਾਰਿਆਂ ਨੂੰ ਮੈਂ ਬਹੁਤ-ਬਹੁਤ ਵਧਾਈ ਦਿੰਦਾ। ਇਹ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੇ ਨੇ ਕਿ ਸਾਡੇ ਫਾਜ਼ਿਲਕਾ ਏਰੀਏ 'ਚ ਪਿਛਲੇ ਕੁਝ ਦਿਨਾਂ 'ਚ ਹੜ੍ਹ ਆਈਆਂ ਸੀ। ਹੜ੍ਹ ਦੇ ਨਾਲ ਲੋਕਾਂ ਦੇ ਘਰਾਂ ਦੀ ਮੁਸ਼ਕਲਾਂ ਆਈਆਂ, ਲੋਕਾਂ ਦੇ ਪਸ਼ੂਆਂ ਦੀ ਦਿੱਕਤਾਂ ਆਈਆਂ, ਲੋਕਾਂ ਨੂੰ ਜ਼ਮੀਨ ਦੀ ਫਸਲ ਖਤਮ ਹੋ ਗਈ, ਤਾਂ ਉਹਨਾਂ ਦੀ ਮਦਦ ਵਾਸਤੇ Ajit ਅਖਬਾਰ ਦੀ ਸਾਰੀ ਟੀਮ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਉਹਨਾਂ ਦੀ ਅ, ਮਦਦ ਵਾਸਤੇ ਪਹੁੰਚ ਰਹੀ ਹੈ। ਔਰ ਇਹ ਬੜਾ ਹੀ ਅੱਛਾ ਇੱਕ ਕੰਮ ਹੈ ਕਿ ਜਦੋਂ ਅਸੀਂ ਪਿੰਡਾਂ ਦੇ ਵਿੱਚ ਗਏ, ਲੋਕਾਂ ਦੇ ਘਰ ਟੁੱਟੇ ਹੋਏ ਸੀ, ਲੋਕਾਂ ਦੇ ਅ, ਘਰ ਤੇ ਨਾਲ ਨਾਲ ਜਿਹੜੀਆਂ ਹੋਰ ਵੀ ਅ, ਲੋਕਾਂ ਨੂੰ ਔਕੜਾਂ ਆ ਰਹੀਆਂ ਸੀ, ਤਾਂ Ajit ਅਖਬਾਰ ਨੇ ਬੜਾ ਹੀ ਅ, ਉਹਨੂੰ ਅ, ਇੱਕ ਅੱਛੀ ਸੋਚ ਰੱਖਦੇ ਹੋਏ ਉਹਨਾਂ ਨੂੰ ਮਦਦ ਕਰਾਈ, ਕਿਸੇ ਨੂੰ ਅ, ਨਕਦੀ ਮਦਦ ਕਰਾਈ। ਅੱਜ ਜਿਵੇਂ ਕੈਟਲ ਫੀਡ ਲੈ ਕੇ ਆਏ ਨੇ, ਇਸ ਤੋਂ ਪਹਿਲੇ ਡੀਜ਼ਲ ਦੀ ਇਹਨਾਂ ਨੇ ਡਿਸਟ੍ਰੀਬਿਊਸ਼ਨ ਕਰਾਈ ਹੈ, ਸਾਰੀ ਡੀਜ਼ਲ ਵੰਡਿਆ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਹੜ੍ਹ ਪੀੜਤ ਵਿੱਚ ਲੋੜ ਪਈ ਹੈ ਤੇ Ajit ਅਖਬਾਰ Punjab ਦੇ ਵਿੱਚ ਇੱਕ ਵੱਡੀ ਬਾਂਹ ਬਣ ਕੇ ਆ ਕੇ ਸਾਰੇ ਦੀ ਮਦਦ ਕਰਨ ਆਇਆ, ਤੇ ਅਸੀਂ ਇਹਨੂੰ ਬਹੁਤ ਹੀ ਅੱਛਾ ਸਮਝਦੇ ਹਾਂ ਕਿ ਜੀਤ Ajit ਅਖਬਾਰ ਵਾਸਤੇ ਅਸੀਂ ਕਹਿੰਦੇ ਹਾਂ ਇਹ ਹਮੇਸ਼ਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ, ਕਿਉਂਕਿ ਇਹ ਲੋਕਾਂ ਦੀ ਸੋਚ ਦੇ ਨਾਲ ਪਹਿਰਾ ਰੱਖਦੇ ਨੇ, ਪੰਜਾਬੀਆਂ ਦੇ ਨਾਲ ਬਿਲਕੁਲ ਹਮੇਸ਼ਾ ਖੜੇ ਰਹਿੰਦੇ।
ਆ ਬਿਲਕੁਲ ਜੀ, ਹੜ੍ਹ ਪ੍ਰਭਾਵਿਤ ਇਲਾਕੇ ਦੇ ਲੋਕ ਵੀ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਕਿਸ ਤਰ੍ਹਾਂ ਦੇ ਹਾਲਾਤ ਸੀ, ਕਿੰਨੇ ਕੁ ਦਿਨ ਔਖੇ ਘੜੀ ਰਹੀ ਹੈ ਜੀ?
ਜੀ, ਬਹੁਤ ਔਖੇ ਹਾਲਾਤ ਸੀ ਪਸ਼ੂਆਂ ਵਾਸਤੇ, ਜੋ ਕਿ ਖਾਣ ਵਾਸਤੇ ਜੋ ਚਾਰਾ ਨਹੀਂ ਸੀ ਉਹਦੇ ਵਾਸਤੇ, ਜੋ ਕਿ ਅੱਜ Ajit ਸਮਾਚਾਰ ਨੇ ਜੋ ਸਾਡੇ ਵਾਸਤੇ ਸਾਨੂੰ ਬੁਲਾ ਕੇ ਇੱਥੇ ਪਸ਼ੂਆਂ ਵਾਸਤੇ ਫੀਡ ਦੀ ਜੋ ਮੁਹੱਈਆ ਪ੍ਰੋਵਾਈਡ ਕਰਵਾਈ ਹੈ, ਅਸੀਂ Ajit ਸਮਾਚਾਰ ਦਾ ਬਹੁਤ ਬਹੁਤ ਧੰਨਵਾਦ ਹਾਂ।
ਔਖੀ ਔਖੀ ਘੜੀ ਸੀਗੀ, ਕਿਵੇਂ ਫਿਰ ਸਾਹਮਣਾ ਕੀਤਾ, ਕਿੱਦਾਂ ਹਾਲਾਤ ਸੀਗੇ, ਕਿੰਨੇ ਕੁ ਦਿਨ ਔਖੇ ਨਿਕਲੇ ਫਿਰ?
ਜੀ, ਦੋ ਮਹੀਨੇ ਬਹੁਤ ਔਖੇ ਸੀਗੇ, ਜੋ ਕਿ ਪਸ਼ੂਆਂ ਵਾਸਤੇ ਜਿਹੜੇ ਕਿ ਜ਼ਿਆਦਾਤਰ ਤਾਂ ਪਸ਼ੂਆਂ ਨੂੰ ਬਹੁਤ ਬਹੁਤ ਔਖਾ ਸੀ, ਜੋ ਕਿ ਫੀਡ ਨਹੀਂ ਸੀ ਜਾਂ ਤੂੜੀ ਨਹੀਂ ਸੀ, ਪੱਠਾ ਨਹੀਂ ਸੀ ਪਸ਼ੂਆਂ ਵਾਸਤੇ।
ਹੁਣ ਮਦਦ ਪਹੁੰਚ ਰਹੀ ਹੈ ਤੁਹਾਡੇ ਤੱਕ, ਹੱਥ ਅੱਗੇ ਵਧੇ ਨੇ ਤੁਹਾਡੀ ਮ- ਮਦਦ ਦੇ ਲਈ, ਤੇ ਇਸ ਮਦਦ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਸਹਾਰਾ ਤੁਹਾਡਾ ਇਹ ਇਹ ਮਦਦ?
ਅਸੀਂ ਬਹੁਤ ਵਧੀਆ ਸਮਝਿਆ ਜੀ, ਜੋ ਸਾਡੇ ਤੱਕ ਜੋ ਵੀ ਪਹੁੰਚਦਾ ਕੁਛ ਹੋ ਰਿਹਾ, ਰਾਸ਼ਨ ਹੋ ਰਿਹਾ ਪਹੁੰਚਦਾ ਜਾਂ ਪੱਠਾ ਪਹੁੰਚਦਾ ਹੋ ਰਿਹਾ, ਜਿੱਦਾਂ ਕਿ ਸਾਨੂੰ ਫੀਡ ਮਿਲੀ ਹੈ ਪੰਜਾਹ ਗੱਟਾ, ਜਾਂ ਗਰਮੀ ਸਰਦੀਆਂ ਦੇ ਵਾਸਤੇ ਜਿਹੜਾ ਕਿ ਸਾਨੂੰ ਕੰਬਲ ਮਿਲੇ ਆ ਗਰਮ। ਅਸੀਂ ਬਹੁਤ ਬਹੁਤ ਧੰਨਵਾਦ ਹਾਂ Ajit ਸਮਾਚਾਰ ਦਾ।
ਆ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਇੱਕ ਹੜ੍ਹ ਪ੍ਰਭਾਵਿਤ ਇਲਾਕੇ ਤੋਂ ਤੁਸੀਂ ਸੰਬੰਧ ਰੱਖਦੇ ਹੋ, ਤੇ ਕਿੰਨੇ ਕੁ ਲੋਕਾਂ ਦੇ ਅੰਦਰ ਇਹ ਔਕੜਾਂ ਸੀਗੀਆਂ, ਪਰੇਸ਼ਾਨੀ ਝੱਲਣੀ ਪਈ, ਤੇ ਅੱਜ ਕਿੰਨੇ ਕੁ ਮਦਦ ਪਹੁੰਚ ਰਹੀ ਹੈ ਜੀ?
ਬਹੁਤ ਪਰੇਸ਼ਾਨੀ ਝੱਲਣੀ ਪੈ ਗਈ ਜੀ। ਸਾਡੇ ਹੜ੍ਹਾਂ ਦੇ ਪੀੜੇ ਦੇ ਵਿੱਚ ਸਾਡੀ ਕੋਈ ਫਸਲ ਨਹੀਂ ਬਚੀ, ਕੋਈ ਸਾਡੇ ਵਾਸਤੇ ਚਾਰਾ ਨਹੀਂ ਬਚਾ। ਜਿਹੜੇ ਅੱਜ ਤੁਸੀਂ ਆਹ ਸਹਾਇਤਾ ਵਾਸਤੇ ਸਾਨੂੰ ਬੁਲਾਇਆ ਹੈ, ਤੇ ਵੇਲਾ ਪਿੰਡ ਸਾਡਾ ਜੀ ਗੱਟੀ ਨੰਬਰ ਤਿੰਨ, ਉੱਥੇ ਸਾਡੇ ਵਾਸਤੇ ਪੰਜਾਹ ਗੱਟਾ ਫੀਡ ਤੇ ਕੰਬਲ ਗਰਮ ਵਾਸਤੇ ਉਹ ਅਸੀਂ ਜਿਹੜਾ ਪਿੰਡ ਵਿੱਚ ਅਸੀਂ ਜਾ ਕੇ ਵੰਡਾਂਗੇ। ਬਹੁਤ ਬਹੁਤ ਅਸੀਂ ਧੰਨਵਾਦ ਕਰਨੇ ਹਾਂ।
ਕਿਹੜੇ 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 ਪਿੰਡ ਤੱਕ ਇਹ ਮਦਦ ਜਾ ਰਹੀ ਹੈ? ਕਹਿੰਦੇ ਚੱਕ ਚੱਕ ਰੋਹਿਲਾ, ਤੇਜਾ ਰੋਹਿਲਾ।
ਹਾਂਜੀ ਹਾਂਜੀ, ਤੇਜਰ ਵੇਲਾ, ਚਾਕਰ ਵੇਲਾ, ਮਾਤਮ ਨਗਰ, ਢੋਲਾ ਪੈਣੀ, ਇਹ ਉਹ ਸਾਰੇ ਪਿੰਡਾਂ 'ਚ ਜਾ ਰਹੀ ਜੀ।
ਅੱਛਾ, ਲੋੜ ਸੀਗੀ ਇਹਦੀ, ਕਿੰਨੇ ਕੁ ਜ਼ਰੂਰਤ ਸਮਝਦੇ ਹੋ ਕਿ?
ਹਾਂਜੀ ਸਰ। ਇਹਦੀ ਜ਼ਰੂਰਤ ਪੱਠੇ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਆ ਬਸ ਫੀਡਾਂ ਜਿਹੜੀ ਨੇ ਸਾਨੂੰ ਕੋਈ ਸਰਕਾਰ ਨੇ ਦਿੱਤੀਆਂ, ਕੋਈ ਕੁਛ ਨਹੀਂ, ਸਾਨੂੰ ਸਹਾਇਤਾ ਵਾਲੇ ਦਿੱਤੀਆਂ ਨੇ ਜੀ। ਹਾਂ, ਬਹੁਤ ਜਾਂਦੀਆਂ ਪਈਆਂ ਨੇ ਸਹਾਇਤਾ ਵਾਸਤੇ। ਲੰਗਰ ਸਾਡੇ ਵਾਸਤੇ ਜਾਂਦਾ ਰਿਹਾ ਪੱਕਾ, ਕੱਪੜਾ ਸਾਨੂੰ ਮਿਲਾ, ਸਹਾਇਤਾ ਵਾਲੇ ਗਏ ਨੇ। ਹੁਣ ਸਹਾਇਤਾ ਵਾਲੇ ਸਾਡੇ ਪਿੰਡ ਦੇ ਵਿੱਚ ਕਿਸਾਨ ਬੈਠੇ ਨੇ ਟਰੈਕਟਰ ਲੈ ਤੇ, ਜਿਹੜੇ ਸਾਡੇ ਟੋਏ ਵੱਜੇ ਨੇ ਪਾਣੀ ਨਾਲ, ਉਹ ਸਾਡੇ ਪੱਧਰ।
ਇਸ ਤੋਂ ਇਲਾਵਾ ਕਿਸ ਤਰ੍ਹਾਂ ਦੀ ਲੋੜ ਮ- ਮਹਿਸੂਸ ਕਰਦੇ ਹੋ ਤੁਸੀਂ?
ਅਸੀਂ ਲੋੜ ਮਹਿਸੂਸ ਕਰਨੇ ਬਸ ਚਾਰਾ ਹੀ ਸਾਨੂੰ ਚਾਹੀਦਾ ਸੀ। ਬਾਕੀ ਜਿਹੜਾ ਸਾਨੂੰ ਉਹਨੇ ਮੁਆਵਜ਼ਾ ਤਾਂ ਸਰਕਾਰ ਦੇ ਰਹੀ ਵੀਹ ਹਜ਼ਾਰ ਰੁਪਈਆ ਮੰਨ ਕਿੱਲੇ ਦਾ।
ਆ ਗਿਆ?
ਉਹ ਨਹੀਂ ਹਾਲੇ ਆਇਆ ਨਹੀਂ, ਬਸ ਆ ਜਾਵੇਗਾ ਬਸ ਚਾਲੂ।
ਆ ਬਿਲਕੁਲ ਜੀ, ਜਿਹੜੀ ਹੈ ਮਦਦ ਦੇ ਹੱਥ ਜਿਹੜੇ ਨੇ ਅੱਗੇ ਵੱਧ ਰਹੇ ਨੇ।
ਪਰ ਦੂਜੇ ਪਾਸੇ ਤੁਹਾਨੂੰ ਦੱਸ ਦਈਏ, ਅਦਾਰਾ Ajit ਵੱਲੋਂ ਲੋਕਾਂ ਦੀ ਸਹਾਇਤਾ ਦੇ ਨਾਲ ਜਿਹੜੀ ਇਹ ਮਦਦ ਹੜ੍ਹ ਪ੍ਰਭਾਵਿਤ ਇਲਾਕੇ ਦੇ ਅੰਦਰ ਪਹੁੰਚਾਈ ਜਾ ਰਹੀ ਹੈ। ਵੱਡੀ ਮਦਦ ਕਹਿ ਸਕਦੇ ਹਾਂ ਕਿ ਵੱਡੀ ਆਸ ਦੀ ਕਿਰਨ ਜਿਹੜੀ ਬਣ ਕੇ ਜਿਹੜੀ ਇਹਨਾਂ ਨੂੰ ਉਮੀਦ ਸੀਗੀ ਕਿ ਹੜ੍ਹਾਂ ਤੋਂ ਬਾਅਦ ਇਸ ਵਾਲੇ ਜਿਹੜਾ ਅਦਾਰਾ Ajit ਨੇ ਜਿਹੜਾ ਇਹਨਾਂ ਦੀ ਬਾਂਹ ਫੜੀ ਹੈ ਤੇ ਜਿਹੜੀ ਮਦਦ ਦੇ ਹੱਥ ਜਿਹੜੇ ਅੱਗੇ ਵਧਾਏ ਨੇ। ਤਸਵੀਰਾਂ ਦੇ ਅੰਦਰ ਦੇਖ ਸਕਦੇ ਹੋ ਕਿ ਇਹ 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 ਫੀਡ ਜਿਹੜੀ ਹੈ ਸਰਹੱਦੀ ਇਲਾਕੇ ਦੇ ਅੰਦਰ ਜਿਹੜੀ ਜਾਰੀ ਹੈ, ਜੋ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਅੰਦਰ ਜਿਹੜੀ ਹੈ ਲੋਕਾਂ ਨੂੰ ਦਿੱਤੀ ਜਾਏਗੀ। ਇਹ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਲੋਕ ਜਿਹੜੇ ਨੇ ਇਸ ਨੂੰ ਮਦਦ ਨੂੰ ਲੈਣ ਲਈ ਪਹੁੰਚੇ ਨੇ। ਤਸਵੀਰਾਂ ਦੇ ਅੰਦਰ ਦੇਖ ਸਕਦੇ ਹੋ ਕਿ ਇਹ ਇਹ ਜਿਹੜੀ ਫੀਡ ਹੁਣ ਪਿੰਡਾਂ ਦੇ ਲਈ ਰਵਾਨਾ ਕੀਤੀ ਜਾਏਗੀ। ਪਿੰਡਾਂ ਦੇ ਲੋਕਾਂ ਨੂੰ ਇਹ ਫੀਡ ਭੇਜੀ ਜਾ ਰਹੀ ਹੈ। ਇਸ ਤੋਂ ਪਹਿਲਾਂ ਸੀਮਟ ਦੀ ਗੱਲ ਕਰ ਲਈਏ, ਹਰੇ ਜਿਹੜੇ ਗਰਮ ਕੰਬਲਾਂ ਦੀ ਗੱਲ ਕਰ ਲਈਏ ਜਾਂ ਡੀਜ਼ਲ ਦੀ ਗੱਲ ਕਰ ਲਈਏ, ਤਾਂ ਅਦਾਰਾ Ajit ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਅੰਦਰ ਲਗਾਤਾਰ ਜਿਹੜੀ ਇਹ ਮਦਦ ਪਹੁੰਚਾਈ ਜਾ ਰਹੀ ਹੈ, ਜੋ ਜੋ ਕਿ ਇੱਕ ਸਹਾਰਾ ਬਣ ਕੇ ਕਹਿ ਸਕਦੇ ਆ ਕਿ ਅਦਾਰਾ Ajit ਹੜ੍ਹ ਪੀੜਤਾਂ ਦਾ ਜਿਹੜਾ ਸਹਾਰਾ ਬਣ ਕੇ ਜਿਹੜਾ ਉੱਭਰਿਆ ਹੈ। ਲੋਕਾਂ ਦੀ ਮਦਦ ਦੇ ਨਾਲ ਜਿਹੜਾ ਹੈ ਹੜ੍ਹ ਪੀੜਤਾਂ ਨੂੰ ਇਹ ਮਦਦ ਪਹੁੰਚਾਈ ਜਾ ਰਹੀ ਹੈ। Pradeep Kumar, Ajit WebTV, Fazilka.